ਹਾਂਜੀ, ਜਿਹੜਾ ਕਣਕ ਦਾ ਪਹਿਲਾ ਪਾਣੀ ਤੇ ਆਖਰੀ ਪਾਣੀ ਦਾ ਜਿਹੜੇ ਝਾੜ ਦੇ ਨਾਲ ਬਹੁਤ ਜ਼ਿਆਦਾ ਸਿੱਧਾ ਸੰਬੰਧ ਹੁੰਦਾ, ਕਿਉਂਕਿ ਜੇਕਰ ਆਪਾਂ ਕਣਕ ਦਾ ਪਹਿਲਾ ਪਾਣੀ ਜ਼ਿਆਦਾ ਅਗੇਤਾ ਲਗਾ ਦਿੰਦੇ ਹਾਂ ਜਾਂ ਜ਼ਿਆਦਾ ਪਛੇਤਾ ਕਰਦੇ ਨੇ ਤਾਂ ਵੀ ਨੁਕਸਾਨ ਹੈ। ਜ਼ਿਆਦਾ ਅਗੇਤਾ ਲਗਾਵਾਂਗੇ, ਜਿਹਦੇ ਨਾਲ ਆਪਣੀ ਕਣਕ ਦਬ ਜਾਂਦੀ ਹੈ, ਦਬ ਤੋਂ ਬਾਅਦ ਪੀਲੀ ਕਣਕ ਪੈ ਜਾਂਦੀ ਹੈ ਤੇ ਬਾਅਦ ਵਿੱਚ ਫਿਰ ਚੱਲਣ ਦੇ ਵਿੱਚ ਦਿੱਕਤ ਆਉਂਦੀ, ਜਿਹਦੇ ਨਾਲ ਫਿਰ ਆਪਣਾ ਝਾੜ ਤੇ ਵੀ ਫਰਕ ਪੈਂਦਾ। ਜੇਕਰ ਆਪਾਂ ਜ਼ਿਆਦਾ ਪਾਣੀ ਪਛੇਤਾ ਕਰ ਦਿੰਦੇ ਹਾਂ, ਜਿਹਦੇ ਨਾਲ ਜਿਹੜੀ ਆਪਣਾ <clears throat> ਕਰਾਊਨ ਰੂਟ ਜਾਂ ਜਿਹੜੀ ਆਪਾਂ ਫਸਲ ਕਹਿ ਦਈਏ ਸਟ੍ਰੈਸ ਦੇ ਵਿੱਚ ਰਹਿੰਦੀ ਏ, ਤੇ ਉਹਦੇ ਨਾਲ ਵੀ ਜਿਹੜਾ ਆਪਣਾ ਕਣਕ ਦੇ ਝਾੜ ਤੇ ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਤਕਰੀਬਨ ਹੀ ਆਪਾਂ ਦੇਖਦੇ ਹਾਂ ਜਿੰਨਾ ਵੀ ਆਪਣਾ ਝਾੜ ਸਾਰਾ ਮੌਸਮ ਤੇ ਟਿਕਿਆ ਹੁੰਦਾ। ਬਾਕੀ ਕੁਝ ਕੁ ਜਿਹੜੀਆਂ ਗੱਲਾਂ ਧਿਆਨਯੋਗ ਰੱਖਣ ਹੁੰਦੀਆਂ, ਜਿਵੇਂ ਪਹਿਲਾ ਪਾਣੀ ਆਪਣਾ ਨਦੀਨ ਸਪਰੇਅ ਕਰਨ ਦਾ ਸਹੀ ਸਮਾਂ ਤੇ ਜਿਹੜਾ ਆਪਣਾ ਯੂਰੀਆ ਖਾਦ ਪਾਣੀ ਤੋਂ ਪਹਿਲਾਂ ਵਧੀਆ ਜਾਂ ਬਾਅਦ ਦੇ ਵਿੱਚ, ਇਹਨਾਂ ਗੱਲਾਂ ਨੂੰ ਜੇਕਰ ਆਪਾਂ ਸਹੀ ਤਰੀਕੇ ਦੇ ਨਾਲ ਆਪਣੀ ਫਸਲ ਤੇ ਲਾਗੂ ਕਰਦੇ ਹਾਂ ਤਾਂ ਜਿਹੜਾ ਆਪਣਾ ਝਾੜ ਜਿੰਨਾ ਵੀ ਮੌਸਮ ਦੇ ਅਨੁਸਾਰ ਜੋ ਵੀ ਆਪਾਂ ਵੈਰਾਈਟੀ ਲਗਾਈ ਏ ਤਾਂ ਆਪਾਂ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਣਕ ਦਾ ਪਹਿਲਾ ਪਾਣੀ ਕਿਹੜੀ ਜ਼ਮੀਨ ਦੇ ਵਿੱਚ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਪੰਜਾਬ ਹਰਿਆਣਾ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਵੱਖ-ਵੱਖ ਜ਼ਮੀਨ ਨੇ, ਕਿਤੇ ਰੇਤਲੀਆਂ ਜ਼ਮੀਨਾਂ ਨੇ, ਕਿਤੇ ਭਾਰੀਆਂ ਜ਼ਮੀਨਾਂ ਨੇ, ਕਿਤੇ ਦਰਮਿਆਨੀਆਂ ਜ਼ਮੀਨਾਂ ਨੇ, ਤੇ ਆਪਾਂ ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਦੇ ਨਾਲ ਆਪਾਂ ਨੂੰ ਫਸਲ ਨੂੰ ਕਦੋਂ ਆਪਾਂ ਬਿਜਾਈ ਕੀਤੀ ਹੈ ਤੇ ਕਦੋਂ ਆਪਾਂ ਜ਼ਮੀਨ ਦੇ ਮੁਤਾਬਿਕ ਆਪਣੇ ਮੌਸਮ ਦੇ ਅਨੁਸਾਰ ਆਪਾਂ ਕਿਹੜੀ ਜ਼ਮੀਨ ਨੂੰ ਕਿਹੜੇ ਦਿਨ ਆਪਾਂ ਕਣਕ ਨੂੰ ਆਪਾਂ ਪਾਣੀ ਲਾਉਣ ਦਾ ਆਪਾਂ ਨੂੰ ਵੀ ਕਿਸ ਦਿਨ ਆਪਾਂ ਨੂੰ ਪਾਣੀ ਲਾਉਣਾ ਚਾਹੀਦਾ। ਜੇਕਰ ਆਪਾਂ ਸਹੀ ਦਿਨਾਂ ਤੇ ਪਾਣੀ ਲਾਉਣੇ ਆ ਤਾਂ ਆਪਣਾ ਜਿਹੜਾ ਕਣਕ ਦਾ ਝਾੜ ਬਹੁਤ ਵਧੀਆ ਆਪਾਂ ਲੈ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ ਕਿਸਾਨ ਵੀਰੋ, ਪਹਿਲਾਂ ਆਪਾਂ ਗੱਲ ਕਰਦੇ ਹਾਂ PBW 826 variety, ਜਿਹੜੀ ਕਿ ਇਸ ਵਾਰ ਆਪਣੇ ਕਿਸਾਨਾਂ ਨੇ ਬਹੁਤ ਏਰੀਏ ਵਿੱਚ ਲਗਾਈ ਹੈ। ਜਿਵੇਂ DBW 327 variety ਵੀ ਇਸ ਵਾਰ ਜ਼ਿਆਦਾ ਲੱਗੀ ਹੈ ਤੇ PBW 826 variety ਵੀ ਤਕਰੀਬਨ ਜ਼ਿਆਦਾ ਲੱਗੀ ਹੈ। ਤੇ ਜਿਹੜੀ ਇਹ ਵੈਰਾਈਟੀ ਕਿਸਾਨ ਵੀਰੋ, ਜਿਵੇਂ ਆਮ ਵੈਰਾਈਟੀਆਂ ਨੇ, ਜਿਵੇਂ DBW 327 variety ਲਾ ਲਓ ਜਾਂ ਹੋਰ ਵੈਰਾਈਟੀਆਂ ਲਾ ਲਓ, ਇਹ ਜਿਹੜਾ ਆਪਣਾ ਪਾਣੀ ਦਾ ਦਾਬ, ਵੈਸੇ ਜਿਹੜਾ ਪਹਿਲਾ ਪਾਣੀ ਆਪਾਂ ਨੂੰ ਹਮੇਸ਼ਾ ਹੀ ਪਹਿਲਾ ਪਾਣੀ ਪਤਲਾ ਲਾਉਣਾ ਚਾਹੀਦਾ ਹੈ, ਹਲਕਾ ਲਾਉਣਾ ਚਾਹੀਦਾ ਹੈ। ਤੇ ਜਿਹੜੀ ਇਹ ਵੈਰਾਈਟੀ ਕਿਸਾਨ ਵੀਰੋ PBW 826 variety, ਇਹ ਜਿਹੜਾ ਪਹਿਲਾ ਪਾਣੀ ਆਪਾਂ ਨੂੰ ਇਹ ਹਲਕਾ, ਜਮਾਂ ਹਲਕਾ ਪਾਣੀ ਭਾਲਦੀ ਹੈ, ਕਿਉਂਕਿ ਜੇਕਰ ਇਹਨੂੰ ਆਪਾਂ ਪਾਣੀ ਜ਼ਿਆਦਾ ਭਾਰਾ ਲੱਗ ਜਾਂਦਾ ਤੇ ਇਹ ਜਿਹੜਾ ਆਪਣਾ ਪਾਣੀ ਦਾ ਦਾਬ ਜ਼ਿਆਦਾ ਮੰਨਦੀ ਹੈ, ਜ਼ਿਆਦਾ ਕਣਕ ਦਬ ਜਾਂਦੀ ਹੈ। ਇਸ ਵੈਰਾਈਟੀ ਨੂੰ ਜਿਹੜੇ ਕਿਸਾਨ ਵੀਰਾਂ ਨੇ PBW 826 variety ਲਾਈ ਹੈ, ਇਸ ਨੂੰ ਦਿਨ ਵੇਲੇ ਤੇ ਜਦੋਂ ਰਹਿੰਦਾ ਕਿਆਰਾ ਮੋੜੋ, ਕਿਉਂਕਿ ਜਦੋਂ ਆਪਣਾ ਪਾਣੀ ਕਿਆਰਾ ਭਰ ਗਿਆ ਤਾਂ ਉਸ ਨੂੰ ਕਿਆਰੇ ਨੂੰ ਅਗਲੇ ਕਿਆਰੇ 'ਚ ਪਾਣੀ ਕੱਢ ਦਿਓ, ਕਿਉਂਕਿ ਜਿਹੜਾ ਇਹ ਜ਼ਿਆਦਾ ਦਾਬ ਜ਼ਿਆਦਾ ਮੰਨਦੀ ਏ।
ਬਾਕੀ ਕਿਸਾਨ ਵੀਰੋ, ਜਿਹੜੀਆਂ ਆਪਣੀਆਂ ਪਹਿਲਾਂ ਆਪਾਂ ਰੇਤਲੇ ਵਾਹਨਾਂ ਦੀਆਂ ਗੱਲ ਕਰਦੇ ਹਾਂ, ਕਿਉਂਕਿ ਜਿਹੜੇ ਆਪਣੀਆਂ ਰੇਤਲੀਆਂ ਜ਼ਮੀਨਾਂ ਨੇ, ਹਲਕੀਆਂ ਜ਼ਮੀਨਾਂ ਨੇ,
ਇਹਨਾਂ ਦੇ ਵਿੱਚ ਜਿਹੜੀ ਮੋਇਸਚਰ ਬਹੁਤ ਘੱਟ ਹੁੰਦਾ, ਯਾਨੀ ਕਿ ਜਿਹੜੀ ਨਮੀ ਹੁੰਦੀ ਆਪਣੇ ਬਹੁਤ ਜਲਦੀ ਸੁੱਕ ਜਾਂਦੀ ਆਮ ਜ਼ਮੀਨਾਂ ਦੇ ਨਾਲੋਂ, ਜਿਵੇਂ ਆਪਣੀਆਂ ਡਾਕਰ ਜ਼ਮੀਨਾਂ ਨੇ। ਤੇ ਜੇਕਰ ਆਪਾਂ ਰੇਤਲੇ ਜ਼ਮੀਨਾਂ ਦੀ ਜਾਂ ਜਿਹੜੀ ਅਕਤੂਬਰ ਮਹੀਨੇ ਦੇ ਵਿੱਚ ਆਪਾਂ ਬਿਜਾਈ ਕੀਤੀ ਹੈ, ਜਿਵੇਂ DBW 327 ਵੈਰਾਈਟੀਆਂ ਜਾਂ ਹੋਰ ਵੀ ਜਿਹੜੀਆਂ ਆਪਾਂ ਅਗੇਤੀ ਬਿਜਾਈ, ਚਾਹੇ 370, 71, 72 ਜੋ ਵੀ ਵੈਰਾਈਟੀ ਹੈ, ਤੇ ਜਿਹੜੇ ਰੇਤਲੇ ਵਾਹਣ ਨੇ ਇਹਨੂੰ ਜਿਹੜਾ ਆਪਾਂ ਪਹਿਲਾ ਪਾਣੀ ਆਪਾਂ ਤਕਰੀਬਨ ਹੀ 20-22 ਦਿਨ ਤੇ ਆਪਾਂ ਸ਼ੁਰੂ ਕਰ ਸਕਦੇ ਹਾਂ, ਯਾਨੀ ਕਿ 20-22 ਦਿਨ ਤੇ ਆਪਾਂ ਇਹਨੂੰ ਪਾਣੀ ਪਹਿਲਾਂ ਲਾ ਸਕਦੇ ਹਾਂ। ਤੇ ਕਿਉਂਕਿ ਜਿਹੜੀਆਂ ਆਪਣੀਆਂ ਕਰਾਊਨ ਰੂਟ ਨੇ ਇਸ ਸਮੇਂ ਜਿਹੜੀ ਇਹਦੇ ਵਿੱਚ ਡਿਵੈਲਪਮੈਂਟ ਹੋਣੀ ਸ਼ੁਰੂ ਹੋ ਜਾਂਦੀ ਏ, ਤੇ ਜਦੋਂ ਆਪਣੀਆਂ ਕਰਾਊਨ ਰੂਟ ਡਿਵੈਲਪਮੈਂਟ ਹੁੰਦੀ ਏ, ਯਾਨੀ ਕਿ ਜੇਕਰ ਆਪਾਂ ਕਹਿ ਦਈਏ ਵੀ ਪੱਕੀਆਂ ਜੜ੍ਹਾਂ, ਪੰਜਾਬੀ ਭਾਸ਼ਾ ਦੇ ਵਿੱਚ ਕਹੀਏ ਆਪਾਂ, ਜਦੋਂ ਆਪਣੀਆਂ ਪੱਕੀਆਂ ਜੜ੍ਹਾਂ ਆਪਣੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਉਦੋਂ ਹੀ ਜਿਹੜੀ ਆਪਣੀ ਕਣਕ ਦੀ ਫੋਟ ਕਰਨਾ ਸ਼ੁਰੂ ਕਰ ਦਿੰਦੀ ਹੈ। ਜੇਕਰ ਆਪਾਂ ਪਹਿਲਾ ਪਾਣੀ ਥੋੜ੍ਹਾ ਲੇਟ ਕਰਦੇ ਹਾਂ ਤੇ ਜਿਹੜੀਆਂ ਆਪਣੀਆਂ ਕਰਾਊਨ ਰੂਟ ਜਿਹੜੇ ਡਿਵੈਲਪਮੈਂਟ ਪੂਰੀ ਸਹੀ ਤਰੀਕੇ ਨਾਲ ਨਹੀਂ ਹੁੰਦੀ, ਜਿਹਦੇ ਨਾਲ ਫਿਰ ਆਪਣੀ ਫੋਟ ਵੀ ਘੱਟ ਹੋਵੇਗੀ। ਜੇਕਰ ਕਣਕ ਨੇ ਫੁਟਾਰਾ ਘੱਟ ਕੀਤਾ ਤੇ ਜਿਹੜਾ ਕਣਕ ਦੇ ਝਾੜ ਤੇ ਵੀ ਜ਼ਰੂਰ ਅਸਰ ਪੈਂਦਾ। ਜਿਹੜੀਆਂ ਆਪਣੀਆਂ ਹਲਕੇ ਜਾਂ ਰੇਤਲੇ ਵਾਹਣ, ਇਹਨੂੰ ਆਪਾਂ 20-22 ਦਿਨ ਤੇ ਆਪਣੀ ਜ਼ਮੀਨ ਤੇ ਤੇ ਮੌਸਮ ਦੇ ਅਨੁਸਾਰ ਜੇਕਰ ਬਾਰਿਸ਼ ਹੋ ਜਾਂਦੀ ਹੈ ਤੇ ਉਸ ਹਿਸਾਬ ਦੇ ਨਾਲ ਆਪਾਂ ਪਾਣੀ ਥੋੜ੍ਹਾ ਪਿਛੇਤਾ ਕਰ ਸਕਦੇ ਹਾਂ। ਯਾਨੀ ਕਿ 20-22 ਦਿਨ ਤੋਂ ਬਾਅਦ ਆਪਾਂ ਪਾਣੀ ਆਪਣੇ ਰੇਤਲੇ ਹਲਕੇ ਵਾਹਨਾਂ ਦੇ ਵਿੱਚ ਆਪਾਂ ਨੂੰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਕਿਸਾਨ ਵੀਰੋ ਆਪਾਂ ਭਾਰੀਆਂ ਜ਼ਮੀਨਾਂ ਜਿਵੇਂ ਡਾਕਰ ਜ਼ਮੀਨਾਂ ਨੇ, ਕਿਉਂਕਿ ਜਿਹੜੀ ਇਹਨਾਂ ਆਪਾਂ ਜਿਵੇਂ ਪਹਿਲੀਆਂ ਵੀਡੀਓ ਵਿੱਚ ਵੀ ਗੱਲ ਕਰਦੇ ਕਿ ਇਹਨਾਂ ਜਿਹੜੇ ਵਾਹਨਾਂ ਦੇ ਵਿੱਚ, ਇਹਨਾਂ ਜ਼ਮੀਨਾਂ ਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਕਾਫੀ ਸਮੇਂ ਤੱਕ ਬਣੀ ਰਹਿੰਦੀ ਹੈ, ਤੇ ਇਹਨਾਂ ਜ਼ਮੀਨਾਂ ਜੇਕਰ ਵਿੱਚ ਆਪਾਂ ਅਗੇਤਾ ਪਾਣੀ ਲਾ ਦਿੰਦੇ ਹਾਂ, ਇਹ ਜ਼ਮੀਨਾਂ ਜ਼ਿਆਦੀਆਂ ਪੱਕੀਆਂ ਹੋਣ ਦੇ ਕਾਰਨ ਜੇਕਰ ਆਪਾਂ ਅਗੇਤਾ ਪਾਣੀ ਲਾ ਦਿੰਦੇ ਹਾਂ, ਜਿਹੜਾ ਆਪਣੀ ਕਣਕ ਦਾ ਮੰਨ ਜਾਂਦੀ ਹੈ, ਕਣਕ ਪੀਲੀ ਪੈ ਜਾਂਦੀ ਹੈ, ਕਣਕ ਦਾ ਵਾਧਾ ਰੁਕ ਜਾਂਦਾ। ਕਿਉਂਕਿ ਹੁੰਦਾ ਕੀ ਕਿ ਜਿਹੜੀਆਂ ਆਪਣੀਆਂ ਕਰਾਊਨ ਰੂਟ ਨੇ, ਜਿਹੜੀਆਂ ਆਪਣੀਆਂ ਪੱਕੀਆਂ ਜੜ੍ਹਾਂ ਨਿਕਲਦੀਆਂ ਨੇ, ਉਦੋਂ ਜੇਕਰ ਨਿਕਲਣ ਤੋਂ ਪਹਿਲਾਂ ਪਾਣੀ ਆਪਾਂ ਲੱਗ ਜਾਂਦਾ, ਜਿਹੜਾ ਆਪਣਾ ਫਿਰ ਇਹ ਜ਼ਮੀਨਾਂ ਪੱਕੀਆਂ ਹੋਣ ਦੇ ਕਾਰਨ ਜਿਹੜੀ ਆਪਣੀ ਕਰਾਊਨ ਰੂਟ ਜਾਂ ਪੱਕੀਆਂ ਜਿਹੜੀਆਂ ਜੜ੍ਹਾਂ ਦੀ ਡਿਵੈਲਪਮੈਂਟ ਪੂਰੀ ਤਰੀਕੇ ਨਾਲ ਨਹੀਂ ਹੁੰਦੀ, ਜਿਹਦੇ ਨਾਲ ਆਪਣੀ ਕਣਕ ਦਾ ਵਾਧਾ ਵੀ ਰੁਕ ਜਾਂਦਾ, ਜਿਹੜਾ ਕਣਕ ਦਾ ਫੁਟਾਰਾ ਵੀ ਵਧੀਆ ਤਰੀਕੇ ਦੇ ਨਾਲ ਨਾਲ ਨਹੀਂ ਹੁੰਦਾ, ਜਿਹੜੀ ਆਪਣੀ ਕਣਕ ਪੀਲੀ ਪੈ ਜਾਂਦੀ। ਫਿਰ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੇ ਆਪਾਂ ਨੂੰ ਰੇਹਾਂ ਸਪਰੇਹਾਂ ਆਪਾਂ ਨੂੰ ਕਰਨੀਆਂ ਪੈਂਦੀਆਂ ਨੇ, ਜਿਹਦੇ ਨਾਲ ਆਪਣਾ ਫਿਰ ਫਜ਼ੂਲ ਖਰਚਾ ਹੁੰਦਾ। ਇਸ ਤਰ੍ਹਾਂ ਜੇਕਰ ਆਪਾਂ ਪਹਿਲਾ ਪਾਣੀ ਸਹੀ ਤਰੀਕੇ ਦੇ ਨਾਲ ਸਹੀ ਦਿਨਾਂ ਤੇ ਆਪਣੀ ਫਸਲ ਦੇ ਅਨੁਸਾਰ ਲਾਉਣੇ ਆ, ਤਾਂ ਇੱਕ ਤਾਂ ਆਪਾਂ ਖਰਚੇ ਤੋਂ ਬਚ ਸਕਦੇ ਹਾਂ, ਇੱਕ ਜਿਹੜੀ ਆਪਣੇ ਕਣਕ ਦੀ ਫੁਟਾਰ ਵਧੀਆ ਹੁੰਦੀ ਹੈ, ਝਾੜ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲਦਾ। ਤੇ ਇਹਨਾਂ ਖੇਤਾਂ ਦੇ ਵਿੱਚ, ਇਹਨਾਂ ਵਾਹਨਾਂ ਦੇ ਵਿੱਚ, ਜਿਵੇਂ ਆਪਣੇ ਡਾਕਰ ਜ਼ਮੀਨਾਂ ਨੇ, ਭਾਰੀਆਂ ਜ਼ਮੀਨਾਂ ਨੇ, ਇਹਨਾਂ ਖੇਤਾਂ ਦੇ ਵਿੱਚ ਆਪਾਂ ਪਹਿਲਾ ਪਾਣੀ ਤਕਰੀਬਨ ਹੀ 28 ਤੋਂ 30 ਦਿਨਾਂ ਦੇ ਵਿੱਚ ਵਿੱਚ ਜੇਕਰ ਆਪਾਂ ਲਾਉਣੇ ਆ ਤਾਂ ਬਹੁਤ ਵਧੀਆ ਕਣਕ ਦੀ ਫੁਟਾਰ ਹੁੰਦੀ। ਜੇਕਰ ਆਪਾਂ ਇਹਨਾਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਆਪਾਂ ਪਾਣੀ 40 ਦਿਨ ਤੋਂ ਬਾਅਦ ਲੈ ਕੇ ਜਾਂਦੇ ਹਾਂ, ਕਿਉਂਕਿ ਕੁਝ ਕਿਸਾਨ ਵੀਰ ਜਿਹੜਾ ਆਪਣਾ ਪਹਿਲਾ ਪਾਣੀ ਲੇਟ ਜ਼ਿਆਦਾ ਲਾ ਦਿੰਦੇ ਨੇ ਤੇ ਉਹਦੇ ਨਾਲ ਵੀ ਜ਼ਿਆਦਾ ਨੁਕਸਾਨ ਹੈ, ਕਿਉਂਕਿ ਜਿਹੜੀਆਂ ਆਪਣੀਆਂ ਕਣਕ ਦੀ ਜਿਹੜੀ ਆਪਣੀ ਕਰਾਊਨ ਰੂਟ ਨੇ, ਪੱਕੀਆਂ ਜੜ੍ਹਾਂ ਦੀ ਜਿਹੜੀ ਡਿਵੈਲਪਮੈਂਟ, ਕਿਉਂਕਿ ਜਦੋਂ ਜਿਸ ਚੀਜ਼ ਦਾ ਜਦੋਂ ਸਮਾਂ ਹੁੰਦਾ, ਜੇਕਰ ਉਸ ਸਮੇਂ ਉਸ ਨੂੰ ਆਪਾਂ ਕੋਈ ਨਾਈਟ੍ਰੋਜਨ ਤੱਤ, ਜਿਵੇਂ ਆਪਣਾ ਮੇਨ ਆਪਣਾ ਨਾਈਟ੍ਰੋਜਨ ਤੱਤ ਹੁੰਦਾ ਫਸਲ ਦੀ ਚੰਗੀ ਫੁਟਾਰ ਵਾਸਤੇ, ਜੇਕਰ ਆਪਾਂ ਪਾਣੀ ਲੇਟ ਕਰਾਂਗੇ, ਆਪਣੀ ਯੂਰੀਆ ਖਾਦ ਵੀ ਜਿਹੜੀ ਆਪਾਂ ਲੇਟ ਹੋਵੇਗੀ, ਇਹਦੇ ਨਾਲ ਜਿਹੜਾ ਆਪਣੇ ਫਿਰ ਅੱਗੇ ਉੱਗਣ ਵਾਲੇ ਨਦੀਨ ਨੇ, ਜਿਵੇਂ ਗੁੱਲੀ ਡੰਡਾ ਹੈ, ਤੇ ਉਹਨਾਂ ਦਾ ਵੀ ਜਿਹੜਾ ਆਪਣੇ ਜ਼ਿਆਦਾ ਵੱਡੇ ਹੋ ਜਾਂਦੇ ਨੇ, ਫਿਰ ਆਪਾਂ ਨੂੰ ਜਿਹੜੇ ਤੇਜ਼ ਆਪਣੇ ਟੈਕਨੀਕਲ ਵਰਤਣੇ ਪੈਂਦੇ, ਜਿਹਦੇ ਨਾਲ ਆਪਣੀ ਫਿਰ ਕਣਕ ਦਾ ਨੁਕਸਾਨ ਵੀ ਹੁੰਦਾ। ਕਈ ਵਾਰ ਆਪਣੀ ਕਣਕ ਜਿਹੜੀ ਆਪਣੀ ਸੜ ਜਾਂਦੀ ਏ। ਤੇ ਕਿਉਂਕਿ ਜਿਹੜੀ ਆਪਣਾ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਲੀਆਂ ਵੀ ਆਪਾਂ ਜਿਹੜੀਆਂ ਨਦੀਨਨਾਸ਼ਕ ਵਰਤਣੇ ਨੇ, 35, 40, 45 ਦਿਨ ਤੱਕ ਆਪਾਂ ਨੂੰ ਵਰਤਣੇ ਚਾਹੀਦੇ ਨੇ। ਜੇਕਰ ਆਪਾਂ ਸਾਰਾ ਸਿਸਟਮ ਹੀ, ਜੇਕਰ ਪਾਣੀ ਆਪਾਂ ਲੇਟ ਲੈ ਕੇ ਜ਼ਿਆਦਾ ਜਾਂਦੇ ਹਾਂ, ਤਾਂ ਇਹਦੇ ਨਾਲ ਜਿਹੜਾ ਆਪਣਾ ਸਾਰਾ ਜਿਹੜਾ ਟਾਈਮ ਟੇਬਲ ਆਪਣਾ ਸਾਰਾ ਤੇ ਗਲਤ ਹੋ ਜਾਂਦਾ, ਜਿਹਦੇ ਨਾਲ ਫਿਰ ਆਪਾਂ ਨੂੰ ਜਿਹੜਾ ਝਾੜ ਤੇ ਆਪਾਂ ਨੂੰ ਜਾ ਕੇ ਪਤਾ ਲੱਗਦਾ ਜਦੋਂ ਆਪਣਾ ਝਾੜ ਘਟ ਜਾਂਦਾ। ਕਿਸਾਨ ਵੀਰੋ, ਜਿਹੜੇ ਆਪਣੀਆਂ ਡਾਕਰ ਜਾਂ ਭਾਰੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਤਕਰੀਬਨ 28-30 ਦਿਨ ਤੇ ਪਾਣੀ ਆਪਾਂ ਨੂੰ ਪਹਿਲਾਂ ਲਾ ਦੇਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਨੂੰ ਜ਼ਿਆਦਾ ਪਾਣੀ ਲੇਟ ਨਹੀਂ ਕਰਨਾ ਚਾਹੀਦਾ, ਤਾਂ ਜੇ ਫਿਰ ਆਪਾਂ ਚੰਗੇ ਝਾੜ ਦੀ ਉਮੀਦ ਕਰ ਸਕਦੇ ਹਾਂ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਆਪਣੀਆਂ ਗਲਤੀਆਂ ਨੇ, ਕੰਮ ਆਪਾਂ ਕਰਨਾ ਹੁੰਦਾ, ਜੇਕਰ ਆਪਾਂ ਸਹੀ ਤਰੀਕੇ ਨਾਲ ਸਹੀ ਦਿਨਾਂ ਤੇ ਆਪਾਂ ਕਰਦੇ ਹਾਂ, ਸਹੀ ਤਰੀਕੇ ਨਾਲ ਆਪਾਂ ਨਾਈਟ੍ਰੋਜਨ ਦਿੰਦੇ ਹਾਂ, ਤਾਂ ਉਹ ਆਪਣਾ ਝਾੜ ਤੇ ਜਾ ਕੇ ਜ਼ਰੂਰ ਫਰਕ ਪੈਂਦਾ। ਤੇ ਜੇਕਰ ਆਪਾਂ ਸਹੀ ਤਰੀਕੇ ਨਾਲ ਪਾਣੀ ਦਾ ਪ੍ਰਬੰਧ, ਸਹੀ ਯੂਰੀਆ ਦਾ ਪ੍ਰਬੰਧ ਜੇਕਰ ਆਪਾਂ ਕਰਦੇ ਹਾਂ, ਤਾਂ ਜਿਹੜੇ ਆਪਾਂ ਨਜਾਇਜ਼ ਖਰਚੇ, ਆਪਾਂ ਵਾਧੂ ਦੇ ਪ੍ਰੋਡਕਟ ਆਪਾਂ ਨੂੰ ਪਾਉਣ ਦੀ ਆਪਣੀ ਜ਼ਮੀਨ ਦੇ ਵਿੱਚ ਬਹੁਤ ਜ਼ਰੂਰਤ ਬਹੁਤ ਘੱਟ ਪੈਂਦੀ ਹੈ। ਤੇ ਇਹ ਆਪਾਂ ਹਲਕੀਆਂ ਦੇ ਵਾਹਨਾਂ ਦੇ ਵਿੱਚ, ਰੇਤਲੇ ਵਾਹਨਾਂ ਦੇ ਵਿੱਚ ਆਪਾਂ 20-22 ਦਿਨ ਤੇ ਸ਼ੁਰੂ ਕਰ ਸਕਦੇ ਹਾਂ ਆਪਾਂ ਜ਼ਮੀਨ ਦੇ ਹਿਸਾਬ ਦੇ ਨਾਲ। ਬਾਕੀ ਤੇ ਜਿਹੜੇ ਆਪਣੇ ਡਾਕਰ ਦੇ ਵਾਹਨ ਨੇ, 25 ਦਿਨਾਂ ਤੋਂ ਬਾਅਦ, ਯਾਨੀ ਕਿ 28-30 ਦਿਨ ਤੇ ਆਪਾਂ ਪਾਣੀ ਪਹਿਲਾਂ ਆਪਾਂ ਨੂੰ ਲਾ ਦੇਣਾ ਚਾਹੀਦਾ। ਤੇ ਬਾਕੀ ਕਿਸਾਨ ਵੀਰੋ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਯੂਰੀਆ ਖਾਦ ਪਾਣੀ ਲਾਉਣ ਤੋਂ ਪਹਿਲਾਂ ਜਾਂ ਆਪਾਂ ਨੂੰ ਜਿਹੜੇ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ ਨਦੀਨਨਾਸ਼ਕ ਕਿਹੜਾ ਵਰਤਣਾ ਚਾਹੀਦਾ, ਕਿੰਨੀ ਮਾਤਰਾ ਦੇ ਵਿੱਚ, ਜਾਂ ਆਪਾਂ ਜਿਵੇਂ ਮੈਟਰੀਬਿਊਜਨ ਕਈ ਕਿਸਾਨ ਵੀਰ ਵਰਤਦੇ ਨੇ ਯੂਰੀਆ ਵਿੱਚ ਰਲਾ ਕੇ, ਉਸ ਦੀ ਵੀਡੀਓ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।